ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਰਥੀ ਸਾਕਤ ਕੀ ਆਰਜਾ, ਸਾਚ ਬਿਨਾ ਕਹਿ ਹੋਵਤ ਸੂਚਾ। ਬਿਰਥਾ ਨਾਮ ਬਿਨਾ ਤਨ ਅੰਧ।
ਇਹ ਧਿਆਨ ਨਾਲ ਵਿਸਰਾਮ ਲਾਉਣਾ ਹੈ। ਬਿਰਥਾ ਇੱਥੇ ਯਮਕ ਲਾ ਦੇਣੀ ਹੈ, ਬਿਰਥਾ ਨਾਮ ਨਹੀਂ ਕਹਿ ਦੇਣਾ, ਬਿਰਥਾ ਨਾਮ ਬਿਨਾ ਇੱਥੇ ਵਿਸਰਾਮ। ਤਨ ਅੰਧ।
ਮੁਖ ਆਵਤ ਤਾ ਕੈ ਦੁਰਗੰਧ, ਬਿਨ ਸਿਮਰਨ ਦਿਨ ਰੈਨ ਬ੍ਰਿਥਾ ਵਿਹਾਇ।
ਬਿਨ ਸਿਮਰਨ ਦਿਨ ਰੈਨ ਬ੍ਰਿਥਾ ਬਿਹਾਇ।
ਮੇਘ ਬਿਨਾ ਜੋ ਖੇਤੀ ਜਾਇ।
ਮੇਘ ਨਹੀਂ ਕਹਿਣਾ, ਘੱਗਾ ਲਾ ਕੇ ਬੋਲਣਾ। ਮੇਘ ਬਿਨਾ ਜਿਉ ਖੇਤੀ ਜਾਏ।
ਮੇਘ ਬਿਨਾ ਜੋ ਖੇਤੀ ਜਾਇ। ਗੋਬਿੰਦ ਭਜਨ ਬਿਨ ਬ੍ਰਿਥੇ ਸਭ ਕਾਮ, ਜੋ ਕਿਰਪਨ ਕੇ ਨਰਾਰਥ ਦਾਮ। ਧੰਨ ਧੰਨ ਤੇ ਜਨ ਜਿਹ ਘਟ ਵਸਿਓ ਹਰ ਨਾਉ।
ਧੰਨ ਧੰਨ ਤੇ ਜਨ ਇੱਥੇ ਵਿਸਰਾਮ ਹੈ। ਧੰਨ ਧੰਨ ਇੱਥੇ ਠਮਕ, ਤੇ ਜਨ ਇੱਥੇ ਵਿਸਰਾਮ। ਜਿਹ ਘਟ ਬਸਿਓ ਹਰ ਨਾਉ।
ਨਾਨਕ ਤਾ ਕੈ ਬਲ ਬਲ ਜਾਉ।
ਨਾਨਕ ਤੇ ਲਾ ਲਓ ਵਿਸਰਾਮ। ਨਾਨਕ ਤਾ ਕੈ ਬਲ ਬਲ ਜਾਓ, ਤਾ ਕੈ ਤੇ ਯਾਨੀ ਯਮਕ ਜੀ ਲਾ ਦੇਣੀ ਹੈ।
ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖ ਗੰਢ ਲਾਵਤ। ਜਾਣਨ ਹਾਰ ਪ੍ਰਭੂ ਪ੍ਰਬੀਨ।
ਹਾਂ, ਜਾਣਨ ਹਾਰ ਪ੍ਰਭੂ ਪਰਬੀਨ।
ਬਾਹਰ ਭੇਖ ਨ ਕਾਹੂ ਭੀਨ। ਅਵਰ ਉਪਦੇਸੈ ਆਪ ਨ ਕਰੈ, ਆਵਤ ਜਾਵਤ ਜਨਮੈ ਮਰੈ। ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ।
ਤਿਨ ਪ੍ਰਭ ਜਾਤਾ, ਤਿਨ ਪ੍ਰਭ ਇਕੱਠਾ ਨਹੀਂ ਕਹਿਣਾ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਓਨ ਜਾਨ ਚਰਨ ਪਰਾਤਾ।
ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ, ਆਪਣਾ ਕੀਆ ਆਪ ਹੈ ਮਾਨੈ। ਆਪ ਹੈ ਆਪ ਆਪ ਕਰਤਨ ਬੇਰਾ, ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ।
ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੀਰਾ।
ਉਪਾਵ ਸਿਆਨਪ ਸਗਲ ਤੇ ਰਹਿਤ, ਸਭ ਕਛ ਜਾਣੈ ਆਤਮ ਕੀ ਰਹਿਤ। ਜਿਸ ਭਾਵੈ ਤਿਸ ਲਏ ਲੜ ਲਾਇ, ਥਾਨ ਥਨੰਤਰ ਰਹਿਆ ਸਮਾਇ। ਸੋ ਸੇਵਕ ਜਿਸ ਕਿਰਪਾ ਕਰੀ, ਨਿਮਖ ਨਿਮਖ ਜਪ ਨਾਨਕ ਹਰੀ।
ਸ਼ਲੋਕ।
ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ।
ਇਸੇ ਤਰ੍ਹਾਂ ਹੀ ਪਾਠ ਸਰਣਾਗਤੀ ਬੋਲਣਾ ਹੈ, ਸਰਣਾਗਤੀ ਇਸ ਤਰ੍ਹਾਂ ਇਕੱਠਾ ਹੀ ਬੋਲਣਾ।
ਅਸ਼ਟਪਦੀ। ਜਿਹ ਪ੍ਰਸਾਦ 36 ਅੰਮ੍ਰਿਤ ਖਾਹਿ।
ਇਹ 36 ਕਸ ਕੇ ਬੋਲਣਾ, 36 ਹੀ ਜਾਂ 36 ਸਿੱਧਾ ਨਹੀਂ ਕਹਿ ਦੇਣਾ, ਹਾਹੇ ਦੀ ਬਿਹਾਰੀ ਨਾਲ ਤੇ ਹਾਹਾ ਛੱਡ ਕੇ ਉਚਾਰਨ ਕਰਨਾ। 36 ਅੰਮ੍ਰਿਤ ਖਾਹਿ।
ਜਿਹ ਪ੍ਰਸਾਦ 36 ਅੰਮ੍ਰਿਤ ਖਾਹਿ। ਤੇ
36 ਅੰਮ੍ਰਿਤ ਇੱਥੇ ਠਮਕ ਲਾਈ ਜਾਏਗੀ, ਅੰਮ੍ਰਿਤ ਖਾਹੀ ਨਹੀਂ, 36 ਅੰਮ੍ਰਿਤ ਸੰਬੰਧਕ ਹੈ।
ਜਿਹ ਪ੍ਰਸਾਦ 36 ਅੰਮ੍ਰਿਤ ਖਾਹਿ, ਤਿਸ ਠਾਕੁਰ ਕੋ ਰਖ ਮਨ ਮਾਹਿ।
ਤਿਸ ਠਾਕੁਰ ਕੋ ਰਖ ਮਨ ਮਾਹਿ।
ਜਿਹ ਪ੍ਰਸਾਦ ਸੁਗੰਧਤ ਤਨ ਲਾਵਹਿ।
ਦੋਵੇਂ ਤੱਤੇ ਬੋਲਨੇ ਆ, ਸੁਗੰਧਤ ਤਨ ਲਾਵਹਿ।
ਜਿਹ ਪ੍ਰਸਾਦ ਸੁਗੰਧਤ ਤਨ ਲਾਵਹਿ।
ਇਹ ਸੁਗੰਧਤ ਦੱਦਾ ਨਹੀਂ ਬੋਲਣਾ, ਸੁਗੰਧਤ ਧੱਦਾ ਵਿੱਚ ਬੋਲਣਾ, ਸੁਗੰਧਤ ਤਨ ਲਾਵਹਿ।
ਜਿਹ ਪ੍ਰਸਾਦ ਸੁਗੰਧਤ ਤਨ ਲਾਵਹਿ, ਤਿਸ ਕੋ ਸਿਮਰਤ ਪਰਮ ਗਤ ਪਾਵਹਿ। ਜਿਹ ਪ੍ਰਸਾਦ ਬਸਹਿ ਸੁਖ ਮੰਦਰ, ਤਿਸਹਿ ਧਿਆਏ ਸਦਾ ਮਾਨ ਅੰਦਰ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ।
ਹੇਠਾਂ ਰਾਰਾ ਪ੍ਰਸਾਦ ਉਚਾਰਨ ਕਰਨਾ, ਪ੍ਰਸਾਦ ਨਹੀਂ ਕਹਿਣਾ ਹੈ।
ਆਠ ਪਹਿਰ ਸਿਮਰੋ ਤਿਸ ਰਸਨਾ।
ਸਿਮਰਹੁ ਤਿਸ ਰਸਨਾ।
ਆਠ ਪਹਿਰ ਸਿਮਰਹੁ ਤਿਸ ਰਸਨਾ, ਜਿਹ ਪ੍ਰਸਾਦ ਰੰਗ ਰਸ ਭੋਗ।
ਆਠ ਪਹਿਰ ਸਿਮਰਹੁ ਤਿਸ ਰਸਨਾ।
ਆਠ ਪਹਿਰ ਸਿਮਰਹੁ ਤਿਸ ਰਸਨਾ, ਜਿਹ ਪ੍ਰਸਾਦ ਰੰਗ ਰਸ ਭੋਗ। ਨਾਨਕ ਸਦਾ ਧਿਆਈਐ ਧਿਆਵਨ ਜੋਗ। ਜਿਹ ਪ੍ਰਸਾਦ ਪਾਟ ਪਟੰਬਰ ਹਟਾਵਹਿ।
ਇਹ ਪਟੰਬਰ ਹੀ ਉਚਾਰਨ ਕਰਨਾ, ਪਟੰਬਰ ਨਹੀਂ ਕਹਿ ਦੇਣਾ, ਹਟਾਵ ਹੈ ਢੱਡੇ ਨਾਲ ਬੋਲਣਾ।
ਤਿਸਹਿ ਤਿਆਗ ਕਾਤ ਅਵਰ ਲੁਭਾਵਹਿ। ਜਿਹ ਪ੍ਰਸਾਦ ਸੁਖ ਸੇਜ ਸੋਈਜੈ। ਮਨ ਆਠ ਪਹਿਰ ਤਾ ਕਾ ਜਸ ਗਾਵੀਜੈ। ਜਿਹ ਪ੍ਰਸਾਦ ਤੋਜ ਸਭ ਕੋ ਮਾਨੈ, ਮੁਖ ਤਾ ਕੋ ਜਸ ਰਸਨ ਬਖਾਨੈ।
ਜਿਹ ਪ੍ਰਸਾਦ ਤੇਰੋ ਰਹਤਾ ਧਰਮ, ਮਨ ਸਦਾ ਧਿਆਏ। ਕੇਵਲ ਪਾਰ ਬ੍ਰਹਮ ਪ੍ਰਭ ਜੀ ਜਪਤ, ਦਰਗਹਿ ਮਾਨ ਪਾਵਹਿ। ਨਾਨਕ ਪਤ ਸੇਤੀ ਘਰ ਜਾਵਹਿ। ਨਾਨਕ ਤੇ।
ਹਾਂਜੀ, ਨਾਨਕ ਤੇ ਲਾ ਦੋ ਯਮਕ। ਨਾਨਕ ਪਤ ਸੀਤੀ ਘਰ ਜਾਵੈ।
ਜਿਹ ਪ੍ਰਸਾਦ ਅਰੋਗ ਕੰਚਨ ਦੇਹੀ।
ਆਰੋਗ ਕੰਚਨ ਦੇਹੀ।
ਲਿਵ ਲਾਵਹੁ ਤਿਸ RAM ਸਨੇਹੀ। ਜਿਹ ਪ੍ਰਸਾਦ ਤੇਰਾ ਓਲਾ ਰਹਿਤ, ਮਨ ਸੁਖ ਪਾਵਹਿ ਹਰ ਹਰ ਜਸ ਕਹਿਤ। ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ।
ਆ ਛਿਦਰ ਪੋਲਾ ਹੀ ਬੋਲਣਾ। ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ।
ਮਨ ਸਰਣੀ ਪਰ, ਮਨ ਸਰਣੀ।
ਪਰ।
ਮਨ ਸਰਣੀ ਪਰ।
ਮਨ ਮਨ ਸਰਨੀ ਪਰ।
ਮਨ ਸਰਣੀ ਪਰ ਠਾਕੁਰ ਪ੍ਰਭ ਤਾਕੈ। ਜਿਹ ਪ੍ਰਸਾਦ ਤੁਝ ਕੋ ਨ ਪਹੁੰਚੈ।
ਹਾਂਜੀ, ਜਿਹ ਪ੍ਰਸਾਦ, ਇੱਥੇ ਵਿਸਰਾਮ, ਤੋਜ ਕੋ ਨਾ ਪਹੁੰਚੈ।
ਮਨ ਸਾਸ ਸਾਸ ਸਿਮਰਹੁ ਪ੍ਰਭ ਊਚੇ। ਜਿਹ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇ। ਜਿਹ ਪ੍ਰਸਾਦ ਅਭੂਖਨ ਪਹਿਰੀਜੈ, ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਜਿਹ ਪ੍ਰਸਾਦ ਅਸੋ ਹਸਤ ਅਸਵਾਰੀ।
ਅਸਵ ਹਸਤ ਅਸਵਾਰੀ।
ਜਿਹ ਪ੍ਰਸਾਦ ਅਸੋ ਹਸਤ ਅਸਵਾਰੀ, ਮਨ ਤਿਸ
ਹਸਤ ਨਹੀਂ ਕਹਿਣਾ, ਹਸਤ ਕਹਿਣਾ ਇਕੱਠਾ। ਹਸਤ ਪਾਠ ਨਾ ਇਕੱਠਾ ਕਰਨਾ, ਹਸਤ ਨਹੀਂ ਕਹਿਣਾ, ਹਸਤ। ਜਿਵੇਂ ਖਸਟ ਨਹੀਂ ਕਹਿਣਾ, ਸ੍ਰੇਸ਼ਟ ਇਹ ਨਹੀਂ ਕਹਿਣਾ, ਇਸੇ ਤਰ੍ਹਾਂ ਖਸਟ, ਸ੍ਰੇਸ਼ਟ, ਹਸਤ।
ਜਿਹ ਪ੍ਰਸਾਦ ਅਸੋ ਹਸਤ ਅਸਵਾਰੀ, ਮਨ ਤਿਸ ਪ੍ਰਭ ਕੋ ਕਬਹੂ ਨ ਬਿਸਾਰੀ। ਜਿਹ ਪ੍ਰਸਾਦ ਬਾਗ ਮਿਲਖ ਤਨਾ, ਰਾਖ ਪਰੋਏ ਪ੍ਰਭ ਆਪਣੇ ਮਨਾ। ਪਰੋਏ।
ਹਾਂਜੀ, ਪਰੋਏ, ਰਾਖ ਪਰੋਏ ਪ੍ਰਭ ਆਪਣੇ ਮਨਾ।
ਜੇਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਾਧ ਤਿਸਹਿ ਧਿਆਈ। ਤਿਸਹਿ ਧਿਆਏ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ।
ਹਾਂਜੀ, ਹਾ ਊਹਾ।
ਜਿਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਮਨ ਆਠ ਪਹਿਰ ਕਰ,
ਮਨ ਆਠ ਪਹਿਰ, ਇੱਥੇ ਲਾ ਦੋ ਵਿਸਰਾਮ, ਕਰ ਤਿਸ ਕਾ ਧਿਆਨ।
ਜਿਹ ਪ੍ਰਸਾਦ ਤੂੰ ਆਚਾਰ ਵਿਵਹਾਰੀ, ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ। ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰਹੁ ਸਦਾ ਅਨੂਪ। ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਜਿਹ ਪ੍ਰਸਾਦ ਤੇਰੀ ਪਤ ਰਹੈ ਗੁਰ,
ਤੇਰੀ ਪਤ, ਇੱਥੇ ਠਮਕ ਲਾ ਦੇਣੀ ਹੈ, ਪਾਤਰ ਹੈ ਨਹੀਂ ਕਹਿ ਦੇਣਾ,
ਜਿਹ ਪ੍ਰਸਾਦ ਤੇਰੀ ਪਤ ਰਹੈ।
ਨਖੇਰ ਕੇ ਪੜਦਾ, ਤੇਰੀ ਪਤ ਰਹੈ।
ਗੁਰ ਪ੍ਰਸਾਦ ਨਾਨਕ ਜਸ ਕਹੈ। ਜਿਹ ਪ੍ਰਸਾਦ ਸੁਣਹਿ ਕਰਨ ਨਾਦ, ਜਿਹ ਪ੍ਰਸਾਦ ਪੇਖਹਿ ਬਿਸਮਾਦ। ਜਿਹ ਪ੍ਰਸਾਦ ਬੋਲਹਿ ਅੰਮ੍ਰਿਤ ਰਸ, ਬੋਲਹਿ ਅੰਮ੍ਰਿਤ ਰਸਨਾ। ਜਿਹ ਪ੍ਰਸਾਦ ਸੁਖ ਸਹਜੇ ਬਸਨਾ। ਜਿਹ ਪ੍ਰਸਾਦ ਹਸਤਕਾਰ ਚੱਲਹਿ, ਜਿਹ ਪ੍ਰਸਾਦ ਸੰਪੂਰਨ ਫਲਹਿ। ਜਿਹ ਪ੍ਰਸਾਦ ਪਰਮ ਗਤ ਪਾਵਹਿ, ਜਿਹ ਪ੍ਰਸਾਦ ਸੁਖ ਸਹਿ ਸਮਾਵਹਿ। ਐਸਾ ਪ੍ਰਭ ਤਿਆਗ ਅਵਰ ਕਤ ਲਾਗਹੁ। ਗੁਰ ਪ੍ਰਸਾਦ ਨਾਨਕ ਮਨ ਜਾਗਹੁ। ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ। ਤਿਸ ਪ੍ਰਭ ਕੋ ਮੂਲ ਨ ਮਨਹੁ ਵਿਸਾਰ। ਜਿਹ ਪ੍ਰਸਾਦ ਤੇਰਾ ਪ੍ਰਤਾਪ, ਰੇ ਮਨ ਮੂੜ ਤੂੰ ਤਾ ਕੋ ਜਾਪ।
ਰੇ ਮਨ ਮੂੜ, ਇੱਥੇ ਵਿਸਰਾਮ, ਤੂੰ ਇੱਥੇ ਯਮਕ ਲਾ ਦੇਣੀ ਹੈ, ਤਾ ਕੋ ਜਾਵ, ਤੂੰ ਤਾਂ ਨਹੀਂ ਕਹਿ ਦੇਣਾ ਇਕੱਠਾ ਹੀ।
ਜਿਹ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸਹਿ ਜਾਨ ਮਨ ਸਦਾ ਹਜੂਰੇ। ਜਿਹ ਪ੍ਰਸਾਦ ਤੂੰ ਪਾਵਹਿ ਸਾਚ, ਰੇ ਮਨ ਮੇਰੇ ਤੂੰ ਤਾ ਸਿਉ ਰਾਚ। ਜਿਹ ਪ੍ਰਸਾਦ ਸਭ ਕੀ ਗਾਤ ਹੋਏ, ਨਾਨਕ ਜਾਪ ਜਪੈ ਜਪ ਸੋਏ।
ਨਾਨਕ ਤੇ ਯਮਕ ਲਾ ਦੋ, ਨਾਨਕ ਜਾਪ ਜਪੈ ਜਾਪ ਸੋਇ।
ਆਪ ਜਪਾਏ ਜਪੈ ਸੋ ਨਾਉ, ਆਪ ਗਾਵਾਏ।
ਗਾਵਾਏ ਪਾਠ ਜਿਹੜਾ ਗਵਾਏ ਨਹੀਂ ਕਹਿਣਾ, ਦੋ ਕੰਨੇ ਹਨ, ਉਚਾਰਨ ਕਰਨੇ ਆ। ਆਪ ਗਾਵਾਏ ਸੋ ਹਰ ਗੁਣ ਗਾਉ।
ਆਪ ਗਾਵਾਏ ਸੋ ਹਰ ਗੁਣ ਗਾਉ।
ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਬਿਗਾਸ। ਪ੍ਰਭ ਸੋ ਪ੍ਰਸੰਨ ਬਸੈ ਮਨ ਸੋਇ, ਪ੍ਰਭ ਦਇਆ ਤੇ ਮਤ ਊਤਮ ਹੋਏ। ਸਰਬ ਨਿਧਾਨ ਪ੍ਰਭ ਤੇਰੀ ਮਾਇਆ, ਆਪਹੁ ਕਛੂ ਆਪਹੁ ਕਛੂ ਨ ਕਿਨਹੂ ਲਿਆ।
ਆਪਹੁ।
ਆਪਹੁ ਕਛੂ ਨ ਕਿਨਹੂ ਲਿਆ। ਜਿਤ ਜਿਤ ਲਾਵਹੁ ਤਿਤ ਲੱਗਹਿ ਹਰ ਨਾਥ, ਨਾਨਕ ਇਨ ਕੈ ਕਛੂ ਨ ਹਾਥ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।